ਮੇਰੇ ਬੜੇ ਹੀ ਸਤਿਕਾਰਯੋਗ ਮਜ਼ਦੂਰ ਸਾਥੀਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ BALWANT SAMMEWALI, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜਪੁਰ ਤੋਂ ਇੰਚਾਰਜ ਹਾਂ। ਮੈਂ ਨੈਸ਼ਨਲਿਸਟ ਜਸਟਿਸ ਪਾਰਟੀ ਵਿੱਚ ਕੰਮ ਕਰਦਾ, ਕਿਉਂਕਿ ਨੈਸ਼ਨਲਿਸਟ ਜਸਟਿਸ ਪਾਰਟੀ ਜਿਹੜੇ ਮਜ਼ਦੂਰਾਂ ਦੇ ਹੱਕ ਹੱਕਾਂ ਪ੍ਰਤੀ ਲੜਦੀ ਹੈ, ਜਿਵੇਂ ਨਰੇਗਾ 'ਚ ਕੰਮ ਕਰਦੀ ਹੈ, ਭੱਠੇ 'ਤੇ ਕੰਮ ਕਰਦੀ ਆ, ਜਾਂ ਜਿਵੇਂ ਤੁਸੀਂ ਇੱਥੇ ਸ਼ਹਿਰ ਦੇ ਵਿੱਚ ਇੱਕ ਲੇਬਰ ਕਰਦੀ ਆ। ਇਸ ਸੰਬੰਧ ਵਿੱਚ ਜਿੰਨੀਆਂ ਜਿਹੜੀ ਲੇਬਰ ਨੂੰ ਮੁਸ਼ਕਲਾਂ ਆ ਰਹੀਆਂ, ਜਿਵੇਂ ਮੈਨੂੰ ਭਾਈ ਸਾਹਿਬ ਨੇ ਦੱਸਿਆ ਵੀ ਇੱਥੇ ਕਾਫੀ ਮੁਸ਼ਕਲਾਂ ਆ ਰਹੀਆਂ, ਜਿਵੇਂ ਪੀਣ ਵਾਲਾ ਪਾਣੀ ਹੈ, ਉਹਦੇ ਵਿੱਚ ਆਪਾਂ ਪਿਛਲੇ ਸਮੇਂ 'ਚ ਜਿਹੜੇ ਆਪਾਂ ਡੀਸੀ ਸਾਹਿਬ ਤੋਂ ਇੱਕ ਮਨਜ਼ੂਰ ਕਰਾਇਆ ਸੀ ਵਾਟਰ ਕੂਲਰ, ਉਹ ਰੈੱਡ ਕਰਾਸ ਦੇ ਵਿੱਚ ਲਾ ਦਿੱਤਾ ਗਿਆ, ਇੱਥੇ ਹੁੰਦਾ। ਉਸ ਸੰਬੰਧ ਵਿੱਚ ਆਪਾਂ ਜਿਵੇਂ ਇਸ ਨੂੰ ਲੈ ਕੇ ਦੁਬਾਰਾ ਤੋਂ ਵੀ ਆਪਾਂ ਜਿਵੇਂ ਡੀਸੀ ਸਾਹਿਬ ਨੂੰ ਮਿਲਾਂਗੇ, ਕਿਉਂਕਿ ਤੁਹਾਨੂੰ ਪਤਾ ਹੁਣ ਗਰਮੀ ਦਾ ਮੌਸਮ ਸ਼ੁਰੂ ਹੋ ਗਿਆ, ਕਿਉਂਕਿ ਪਾਣੀ ਦਾ ਇੱਥੇ ਅਰੇਂਜਮੈਂਟ ਹੈ ਨਹੀਂ। ਹੋਰ ਜਿੰਨੀਆਂ ਤੁਹਾਡੀਆਂ ਮਸਲੇ ਆ, ਜਿਵੇਂ ਮੰਨ ਲਓ ਲਾਭਪਾਤਰੀ ਕਾਪੀਆਂ ਨਹੀਂ ਬਣੀਆਂ ਜਾਂ ਲੇਬਰ ਦਾ, ਜਿਵੇਂ ਆਪਣੇ ਹਰੇਕ ਜਿੰਨੀਆਂ ਪੰਜਾਬ ਸਰਕਾਰ ਆਈਆਂ ਉਹਨਾਂ ਨੇ ਕਿਸੇ ਨੇ ਮਜ਼ਦੂਰਾਂ ਪ੍ਰਤੀ ਵਾਅਦੇ ਕਰ ਜਾਂਦੇ ਆ, ਪਰ ਜਿਹੜੇ ਮਜ਼ਦੂਰਾਂ ਦੇ ਰੇਟ ਵਗੈਰਾ ਉਹ ਨਹੀਂ ਵਧਾਏ ਗਏ। ਜਿਵੇਂ ਹੁਣ ਤੁਸੀਂ ਵੇਖੋ ਕਣਕ ਦਾ ਰੇਟ ਵੱਧ ਜਾਂਦਾ ਹੈ, ਆਟੇ ਆਉਂਦਾ ਆਟੇ ਦਾ ਰੇਟ ਵਧੀ ਜਾਂਦਾ ਹੈ, ਦੁੱਧ ਦਾ ਵਧੀ ਜਾਂਦਾ ਹੈ, ਖੰਡ ਦਾ ਵਧੀ ਜਾਂਦਾ, ਪੱਤੀ ਦਾ ਵਧੀ ਜਾਂਦਾ, ਪਰ ਮਜ਼ਦੂਰਾਂ ਵਾਲੇ ਪੱਖ 'ਚ ਕਿਸੇ ਵੀ ਸਰਕਾਰ ਨੇ ਹਾਂ ਦਾ ਨਾਰਾ ਨਹੀਂ ਮਾਰਦੀ। ਜਿਵੇਂ ਹੁਣ ਡੀਸੀ ਰੇਟ ਇੱਕ ਨਿਕਲਦਾ ਹੈ, ਉਹਦੇ 'ਚ ਕੋਈ ਵਾਧਾ ਨਹੀਂ ਦਿੱਤਾ ਜਾਂਦਾ। ਜਿਵੇਂ ਡੀਸੀ ਵੱਲੋਂ ਇੱਕ ਭੱਠੇ ਦੇ ਮਜ਼ਦੂਰਾਂ ਦੇ ਖਿਲਾਫ ਇੱਕ ਲਿਸਟ ਨਿਕਲਦੀ, ਪਰ ਉਹ ਰੇਟ ਨਹੀਂ ਸਹੀ ਮਿਲਦਾ ਮਜ਼ਦੂਰਾਂ ਨੂੰ। ਜਿਵੇਂ ਹੁਣ ਤੁਹਾਡੀ ਲੇਬਰ ਏ, ਨਾ ਤਾਂ ਮਿਸਤਰੀ ਦਾ ਰੇਟ ਵੱਧਦਾ, ਨਾ ਲੇਬਰ ਦਾ ਵੱਧਦਾ, ਨਾ ਹੀ ਕੋਈ ਮਜ਼ਦੂਰਾਂ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਦਿੱਤੀ ਜਾਂਦੀ। ਜਿਵੇਂ ਆਟਾ ਦਾਲ ਲਾ ਲਓ, ਕਈਆਂ ਦੇ ਤੁਸੀਂ ਵੇਖਣ ਆਟੇ ਦੇ ਜਿਹੜੇ ਕਾਰਡ ਸੀ ਉਹ ਕੱਟ ਦਿੱਤੇ ਗਏ। ਉਹ ਜ਼ਿਆਦਾਤਰ ਮੈਨੂੰ ਪਿੰਡਾਂ 'ਚ ਵੇਖਣ ਨੂੰ ਮਿਲੇ ਇਹੀ ਮਿਲਿਆ ਕਿ ਜਿਹੜੇ ਮਜ਼ਦੂਰਾਂ ਦੇ ਕਾਰਡ ਕੱਟੇ ਗਏ। ਜਾਂ ਹੋਰ ਸਹੂਲਤਾਂ ਲਾ ਲਓ, ਜਿਵੇਂ ਮੰਨ ਲਓ ਜਿਹੜੀ ਲਾਭਪਾਤਰੀ ਕਾਪੀਆਂ ਉਹਦੇ ਵਿੱਚ ਜਿਹੜੇ ਸਹੀ ਮਜ਼ਦੂਰ ਏ ਉਹਨਾਂ ਦੀਆਂ ਕਾਪੀਆਂ ਨਹੀਂ ਬਣਦੀਆਂ, ਪਰ ਜਿਹੜੇ ਹੋਰ ਹੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਰੇਤਾ ਬਜਰੀ ਜਾਂ ਚਾਰ ਇੰਚੀ ਕੰਧ ਕੀ, ਉਹਨਾਂ ਦੀਆਂ ਕਾਪੀਆਂ ਬਣੀ ਜਾਂਦੀਆਂ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਮਜ਼ਦੂਰ ਸਹੀ, ਜਿਵੇਂ ਕੋਈ ਪੇਂਟਰ ਦਾ ਕੰਮ ਕਰਦਾ ਹੈ, ਕੋਈ ਮੰਨ ਲਓ ਚਿਣਾਈ ਦਾ ਕੰਮ ਕਰਦਾ ਹੈ, ਕੋਈ ਨਰੇਗਾ 'ਚ ਕਰਦਾ, ਕੋਈ ਭੱਠੇ ਦਾ ਕੰਮ ਕਰਦਾ, ਉਹਨਾਂ ਦੀਆਂ ਲਾਭਪਾਤਰੀ ਕਾਪੀਆਂ ਬਣਾਈਆਂ ਜਾਣ, ਨਾ ਕਿ ਜਿਹੜੇ ਕੰਮ ਹੀ ਨਹੀਂ ਕਰਦੇ, ਜਿਨ੍ਹਾਂ ਨੂੰ ਕਿਸੇ ਕੰਮ ਦੀ ਨੌਲੇਜ ਨਹੀਂ, ਉਹਨਾਂ ਦੀਆਂ ਕਾਪੀਆਂ ਬਣਾਈਆਂ ਜਾਣ।